ਹੈਲੋ ਗਾਈਜ਼, ਅੱਜ Hoshiarpur ਦੇ ਵਿੱਚ ਸ਼੍ਰੀ ਵਾਲਮੀਕੀ ਜਯੰਤੀ ਦੇ ਦਿਹਾੜੇ ਤੇ ਸ਼ੋਭਾ ਯਾਤਰਾ ਬੜੀ ਹੀ ਧੂਮਧਾਮ ਨਾਲ ਨਿਕਾਲੀ ਗਈ। ਇਸ ਸ਼ੋਭਾ ਯਾਤਰਾ ਵਿੱਚ ਕਾਫੀ ਰੌਣਕਾਂ ਲੱਗੀਆਂ Hoshiarpur ਦੇ ਅੰਦਰ। ਲੋਕਾਂ ਨੇ ਹੁੰਮ ਹੁਮਾ ਕੇ ਇਹਦੇ ਵਿੱਚ ਹਿੱਸਾ ਲਿਆ। ਸ਼੍ਰੀ ਵਾਲਮੀਕੀ ਦੀ ਸ਼ੋਭਾ ਯਾਤਰਾ ਦੀ ਰੌਣਕਾਂ Hoshiarpur ਦੇ ਅੰਦਰ। ਹਨੂਮਾਨ ਜੀ, ਇੱਧਰ ਲਵ ਕੁਸ਼ ਜੀ ਨੇ ਸ਼੍ਰੀ ਰਾਮਚੰਦਰ ਜੀ ਦਾ ਘੋੜਾ ਫੜਿਆ ਹੋਇਆ ਹੈ। ਬਹੁਤ ਹੀ ਵਧੀਆ ਲੱਗ ਰਹੇ ਨੇ ਸ਼੍ਰੀ ਲਵ ਕੁਸ਼ ਜੀ। ਕਾਫੀ ਰਸ਼ ਅੱਜ ਸ਼੍ਰੀ ਵਾਲਮੀਕੀ ਜੀ ਦੀ ਸ਼ੋਭਾ ਯਾਤਰਾ ਦੇ ਵਿੱਚ। ਅਤੇ ਪ੍ਰਸ਼ਾਦ ਦੇ ਰੂਪ ਵਿੱਚ ਇੱਥੇ ਲੰਗਰ ਵੀ ਵਰਤਾਇਆ ਗਿਆ ਸੇਬ ਦਾ। ਆਈਆਂ ਹੋਈਆਂ ਸੰਗਤਾਂ ਵਾਸਤੇ ਸੇਬ ਦੇ ਲੰਗਰ ਵਰਤਾਏ ਗਏ ਸ਼੍ਰੀ ਵਾਲਮੀਕੀ ਦੀ ਸ਼ੋਭਾ ਯਾਤਰਾ ਦੇ ਵਿੱਚ। ਸੇਬ ਦਾ ਲੰਗਰ ਇਸ ਸ਼ੋਭਾ ਯਾਤਰਾ ਵਿੱਚ ਵਰਤਾਇਆ ਗਿਆ ਆਈਆਂ ਹੋਈਆਂ ਸੰਗਤਾਂ ਵਾਸਤੇ। ਕਾਫੀ ਰੌਣਕਾਂ ਲੱਗੀਆਂ ਅੱਜ Hoshiarpur ਦੇ ਅੰਦਰ ਸ਼੍ਰੀ ਵਾਲਮੀਕੀ ਜੀ ਦੀ ਸ਼ੋਭਾ ਯਾਤਰਾ ਵਿੱਚ। ਲੋਕਾਂ ਨੇ ਹੁੰਮ ਹੁਮਾ ਕੇ ਇਹਦੇ ਵਿੱਚ, ਇਸ ਸ਼ੋਭਾ ਯਾਤਰਾ ਵਿੱਚ ਹਿੱਸਾ ਲਿਆ। ਜੋ ਵੀ ਮੇਰੀ ਵੀਡੀਓ ਪਹਿਲੀ ਵਾਰ ਵੇਖ ਰਿਹਾ ਹੈ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਆਪ ਜੀ ਨੂੰ ਇੱਦਾਂ ਦੀ ਹੋਰ ਵੀਡੀਓ ਵੇਖਣ ਨੂੰ ਮਿਲਦੀਆਂ ਰਹਿਣ।
ਸ਼ੋਭਾ ਯਾਤਰਾ ਸ਼੍ਰੀ ਵਾਲਮੀਕੀ ਜੀ ਦੀ ਹੁਸ਼ਿਆਰਪੁਰ ਦੇ ਅੰਦਰ ਬੜੇ ਹੀ ਧੂਮਧਾਮ ਨਾਲ ਨਿਕਾਲੀ ਗਈ। ਥਾਂ ਥਾਂ ਤੇ ਪ੍ਰਸ਼ਾਦ ਦੇ ਰੂਪ ਵਿੱਚ ਲੰਗਰ ਲਗਾਏ ਗਏ। ਲੋਕਾਂ ਦਾ ਭਾਰੀ ਇਕੱਠ ਵੇਖਣ ਨੂੰ ਮਿਲਿਆ ਅੱਜ ਇਸ ਸ਼ੋਭਾ ਯਾਤਰਾ ਵਿੱਚ। ਸ਼੍ਰੀ ਵਾਲਮੀਕੀ ਜੀ ਦੀ ਜਯੰਤੀ ਤੇ ਸ਼ੋਭਾ ਯਾਤਰਾ। ਇੱਧਰ ਰਾਧਾ ਕ੍ਰਿਸ਼ਨ ਜੀ ਦਾ ਡਾਂਸ ਵੀ ਵੇਖਣ ਨੂੰ ਮਿਲਿਆ। ਰਾਧਾ ਕ੍ਰਿਸ਼ਨ ਜੀ ਵੀ ਨੱਚਦੇ ਹੋਏ ਅੱਜ ਦੇ ਦਿਨ ਦਿਹਾੜੇ ਤੇ। ਸ਼੍ਰੀ ਰਾਧਾ ਕ੍ਰਿਸ਼ਨ ਜੀ ਨੇ ਵੀ ਸਮਾਂ ਬੰਨ੍ਹਿਆ। ਕਾਫੀ ਰੌਣਕਾਂ ਲੱਗੀਆਂ ਅੱਜ ਹੁਸ਼ਿਆਰਪੁਰ ਦੇ ਅੰਦਰ ਸ਼੍ਰੀ ਵਾਲਮੀਕੀ ਜੀ ਦੀ ਸ਼ੋਭਾ ਯਾਤਰਾ ਤੇ। ਕਾਫੀ ਰੌਣਕਾਂ ਲੱਗੀਆਂ ਅੱਜ, ਰਾਧਾ ਕ੍ਰਿਸ਼ਨ ਜੀ ਨੱਚਦੇ ਹੋਏ ਅੱਜ ਇਸ ਸ਼ੋਭਾ ਯਾਤਰਾ ਦੇ ਵਿੱਚ।
देखो, जब लक्ष्मण जी मूर्छित हुए तो श्री रामचंद्र जी ने संजीवनी बूटी लाने के लिए भेजा था। किसको भेजा था? हनुमान जी को। हनुमान जी को संजीवनी बूटी मिली नहीं, वो क्या उठा के लाए? पर्वत। हैं? साथ गा के, ताली ला के। लक्ष्मण के थे प्राण बचाए, लक्ष्मण के थे प्राण बचाए, पर्वत हथेली पर ले।
ਥਾਂ ਥਾਂ ਤੇ ਅੱਜ ਲੰਗਰ ਲਗਾਏ ਗਏ ਸ਼੍ਰੀ ਵਾਲਮੀਕੀ ਜੀ ਦੀ ਸ਼ੋਭਾ ਯਾਤਰਾ ਤੇ। ਲੰਗਰ ਦੀ ਵਿਵਸਥਾ ਹਰ ਜਗ੍ਹਾ। ਸ਼੍ਰੀ ਵਾਲਮੀਕੀ ਦੀ ਸ਼ੋਭਾ ਯਾਤਰਾ ਦੀਆਂ ਰੌਣਕਾਂ Hoshiarpur ਦੀਆਂ। ਇਸ ਵੀਡੀਓ ਨੂੰ ਦੇਖਣ ਵਾਸਤੇ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ ਜੀ।